ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਕਲੈਕਸ਼ਨਾਂ ਪਿਆਰੀਆਂ ਸੋਹਣੀਆਂ ਤੇ ਬੜੇ ਹੀ ਪਿਆਰੇ ਪਿਆਰੇ ਰੰਗਾਂ ਵਿੱਚ ਲੈ ਕੇ ਆਈਆਂ। ਫਿਲਹਾਲ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਦੇ ਕੀ ਹੈ ਕਿ ਦੁਪੱਟੇ ਬੜੇ ਪਿਆਰੇ ਨੇ ਸਭ ਦੇ ਨਾਲ। ਤੁਹਾਨੂੰ ਅਲੱਗ ਤੋਂ ਇਹਨਾਂ ਦੇ ਉੱਪਰ ਲੈਸਾਂ ਦਾ ਵਰਕ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਆਲਰੇਡੀ ਜਾਂ ਤਾਂ ਦੁਪੱਟਿਆਂ ਦੇ ਕੱਟ ਵਰਕ ਤੇ ਐਮਬ੍ਰੋਇਡਰੀ ਹੈ ਜਾਂ ਫਿਰ ਲੈਸ ਪਹਿਲਾਂ ਹੀ ਲੱਗੀ ਹੋਈ ਹੈ। ਬਹੁਤ ਪਿਆਰੇ ਪਿਆਰੇ ਕਲਰ ਕੰਬੀਨੇਸ਼ਨ ਵਾਲੇ ਸੂਟ ਲੈ ਕੇ ਆਈ ਹਾਂ। ਪ੍ਰਾਈਸ ਸਭ ਦਾ ਡਿਫਰੈਂਟ ਹੈ। ਪ੍ਰਾਈਸ ਜਾਣਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜੋ ਦਿੱਤਾ ਹੈ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਜਿਹੜੇ ਵੀ ਸੂਟ ਦੇ ਜਿੰਨੇ ਵੀ ਕਲਰ ਆਪਸ਼ਨ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਤੋਂ ਇਲਾਵਾ ਇਹਨਾਂ ਵਿੱਚ ਹੋਰ ਕਲਰ ਆਪਸ਼ਨ ਅਵੇਲੇਬਲ ਨਹੀਂ ਹੈ। ਜੇ ਤਿੰਨ ਹੈ ਤਾਂ ਤਿੰਨ ਹੈ, ਚਾਰ ਹੈ ਤੇ ਚਾਰ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਕਾਟਨ ਦੀਆਂ ਕਲੈਕਸ਼ਨਾਂ ਨੇ। ਦੁਪੱਟੇ ਇਹਨਾਂ ਦੇ ਬੰਦੇਜ ਪ੍ਰਿੰਟ ਵਾਲੇ ਆਉਂਦੇ ਨੇ, ਬਹੁਤ ਸੋਹਣੀਆਂ ਨੇ। ਦੁਪੱਟਾ ਬਹੁਤ ਪਿਆਰਾ ਹੈ, ਬਾਟਮ ਪਲੇਨ ਹੈ, ਸ਼ਰਟ ਜਿਹੜੀ ਚਿਕਨਕਾਰੀ ਵਰਕ ਵਾਲੀ ਆਏਗੀ, ਨਾਲ ਇਹਦੀ ਕਢਾਈ ਹੋਈ ਹੈ ਗਲੇ ਤੇ। ਤੇ ਬਗੈਰ ਲੈਸਾਂ ਵਗੈਰਾ ਦੀ, ਜਿਵੇਂ ਕਿ ਪਹਿਲਾਂ ਦੱਸਿਆ, ਬਹੁਤ ਜ਼ਿਆਦਾ ਲੋੜ ਨਹੀਂ ਹੈ ਇਹਨਾਂ ਸੂਟਾਂ ਦੀ, ਕਿਉਂਕਿ ਦੁਪੱਟੇ ਬਹੁਤ ਪਿਆਰੇ ਨੇ। ਇਹਨਾਂ ਤੇ ਦੇਖੋ ਸਾਈਡ ਤੇ ਲੈਸਾਂ ਪਹਿਲਾਂ ਦਾ ਹੀ ਇੱਦਾਂ ਦਾ ਵਰਕ ਹੋਇਆ ਪਿਆ ਹੈ ਕਿ ਲੈਸਾਂ ਵਰਗਾ ਹੀ ਆ, ਐਕਸਟਰਾ ਲੈਸਾਂ ਲਗਾਉਣ ਦੀ ਲੋੜ ਨਹੀਂ ਪੈਣੀ। ਬਾਕੀ ਅਗਰ ਤੁਸੀਂ ਸੂਟ ਬਾਏ ਕਰਨਾ ਜਾਂ ਕੋਈ ਕੁਐਰੀ ਕਰਨੀ ਤਾਂ ਨੰਬਰ ਮੈਂ ਦਿੱਤਾ ਹੋਇਆ, ਨੰਬਰ ਜਾ ਕੇ ਮੈਸੇਜ ਕਰ ਦਿਓ। ਅਗਰ ਸਟੇਟਸ ਦੇਖਣਾ ਤੁਸੀਂ ਫਿਰ ਵੀ ਮੈਨੂੰ ਨੰਬਰ ਜਾ ਕੇ ਮੈਸੇਜ ਕਰ ਦਿਓ। ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਸਟੇਟਸ ਸ਼ੋਅ ਹੋ ਜਾਏਗਾ। ਇਹਦੇ ਵਿੱਚ ਦੋ ਕਲਰ ਆਪਸ਼ਨ ਆਉਣਗੇ, ਇੱਕ ਤਾਂ ਬਲੈਕ ਹੈ ਤੇ ਇੱਕ ਵਾਈਟ ਹੈ। ਬਹੁਤ ਪਿਆਰਾ ਵਰਕ ਬੜਾ ਪਿਆਰਾ ਹੋਇਆ ਹੈ, ਦੁਪੱਟੇ ਬੜੇ ਪਿਆਰੇ ਨੇ ਕੋਟਾ ਡੋਰੀਆ ਦੇ। ਪਿਓਰ ਕਾਟਨ ਦੀਆਂ ਕਲੈਕਸ਼ਨਾਂ ਨੇ ਮੋਸਟਲੀ ਜਿਹੜੀਆਂ ਨੇ, ਤੇ ਜਿਹੜੇ ਹੈ ਕਿ ਬੜੇ ਕਲਰ ਬਹੁਤ ਹੀ ਪਿਆਰੇ ਨੇ। ਮੈਨੂੰ ਵੀ ਬਹੁਤ ਮੇਰੇ ਜਿਹੜੇ ਕਲਰ ਨੇ ਬਹੁਤ ਪਸੰਦ ਆਏ ਨੇ। ਕਲਰ ਬਹੁਤ ਵੱਖਰੀ ਤਰ੍ਹਾਂ ਦੇ ਆਏ ਨੇ ਤੇ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਸਾਰੇ ਕਲਰ ਇਹਦੇ ਵਿੱਚ ਜਿਹੜੇ ਨੇ ਐਡ ਕੀਤੇ ਗਏ ਨੇ। ਇਹ ਜਿਹੜੇ ਔਰਗੈਂਜ਼ਾ ਟੱਚ ਵਾਲਾ ਸੂਟ ਆਏਗਾ, ਦੁਪੱਟਾ ਔਰਗੈਂਜ਼ਾ ਦਾ ਆਏਗਾ। ਪ੍ਰਾਈਸ ਇਹਦਾ ਵੀ ਬੜਾ ਅਫੋਰਡੇਬਲ ਜਿਹਾ। ਪਹਿਲੇ ਆਇਆ ਸੀ ਉਦੋਂ ਫੈਬਰਿਕ ਹੋਰ ਸੀ, ਬਟ ਹੁਣ ਅਸੀਂ ਗਰਮੀਆਂ ਨੂੰ ਸਪੈਸ਼ਲ ਸਾਹਮਣੇ ਰੱਖ ਕੇ ਇਹਨੂੰ ਅਸੀਂ ਗਰਮੀਆਂ ਦੇ ਕਾਟਨ ਦੇ ਫੈਬਰਿਕ ਵਿੱਚ ਵੀ ਐਡ ਕਰ ਦਿੱਤਾ। ਇਹਨਾਂ 'ਤੇ ਵੀ ਦੇਖੋ ਪਰਲ ਲੈਸ ਲੱਗੀ ਹੋਈ ਹੈ ਦੁਪੱਟਿਆਂ 'ਤੇ, ਤੇ ਇਹਨਾਂ 'ਤੇ ਵਾਈਟ ਲੈਸ ਲੱਗੀ ਕਿ ਸੇਮ ਇਹੀ ਲੈਸ ਆਏਗੀ ਜਿਵੇਂ ਦੀ ਕਿ ਇੱਥੇ ਸ਼ੋਅ ਹੋ ਰਹੀ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਦਿੱਤਾ ਹੈ। ਸੋਹਣੇ ਲੱਗਦੀਆਂ ਕਲੈਕਸ਼ਨਾਂ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿਵੇਂ ਦੀਆਂ ਲੱਗੀਆਂ ਕਲੈਕਸ਼ਨਾਂ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਂ ਨਵੀਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।